ਸੋ ਅੱਜ ਗੱਲ ਕਰਾਂਗੇ ਜਾਨਵਰ ਦੀ ਇਨਸਾਨ ਪ੍ਰਤੀ ਵਫਾਦਾਰੀ ਦੀ। ਅਕਸਰ ਅਸੀਂ ਦੇਖਦੇ ਹਾਂ ਲੋਕ ਘਰਾਂ ਵਿੱਚ ਲੱਖਾਂ ਦੇ ਕੁ- ਕੁੱਤੇ ਰੱਖਦੇ ਹਨ, ਪਰ ਉੱਥੇ ਹੀ ਸਟਰੀਟ ਡੌਗ ਨੂੰ ਰੋਟੀ ਪਾਉਣ ਲੱਗੇ ਵੀ ਦੇਖਦੇ ਨੇ ਤੇ ਉਹਨਾਂ ਨੂੰ ਦੁਤਕਾਰਦੇ ਹਨ। ਸਾਡੇ ਨਾਲ ਇੱਕ ਨੌਜਵਾਨ ਮੌਜੂਦ ਆ ਜੋ ਕਿ ਸਟਰੀਟ ਡੌਗਾਂ ਦੀ ਮਦਦ ਕਰਦਾ ਹੈ। ਅਗਰ ਕਿਸੇ ਰੋਡ ਦੇ ਉੱਪਰ ਕੋਈ ਕੁੱਤਾ ਸੱਟ ਵੱਜ ਜਾਂਦੀ ਹੈ ਤਾਂ ਉਹਦੀ ਵੀ ਮਦਦ ਕਰਦਾ ਹੈ, ਜਾਂ ਅਗਰ ਕਦੇ ਕੁੱਤੇ ਤੇ ਬਿਮਾਰੀ ਲੱਗ ਜਾਂਦੀ ਹੈ ਤਾਂ ਉਸ ਨੂੰ ਵੀ ਮਦਦ ਕਰਦਾ ਹੈ, ਉਸ ਨੂੰ ਦਵਾ ਦਵਾਰੂ ਦਿੰਦਾ ਹੈ। ਸਾਡੇ ਨਾਲ ਉਹ ਨੌਜਵਾਨ ਮੌਜੂਦ ਹੈ ਜੋ ਕਿ ਸਮਰਾਲਾ ਦਾ ਰਹਿਣ ਵਾਲਾ ਹੈ। ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦੀ ਇਹ ਭਾਵਨਾ ਕਿੱਥੋਂ ਪੈਦਾ ਹੋਈ। ਹਾਂਜੀ, ਸਾਡਾ ਕੀ ਨਾਮ ਜੀ ਤੁਹਾਡਾ?
ਜਗਦੀਪ ਸ਼ਰਮਾ।
ਸ਼ਰਮਾ ਜੀ, ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਆ।
ਸ਼ੁਕਰੀਆ ਜੀ, thank you.
ਅਸੀਂ ਗੱਲ ਕਰਨਾ ਚਾਹੁੰਦੇ ਹਾਂ ਅੱਜ ਕੁੱਤੇ ਦੀ ਵਫਾਦਾਰੀ। ਦੇਖਿਆ ਜਾਵੇ ਤਾਂ ਕੁੱਤੇ ਨੂੰ ਸਭ ਤੋਂ ਵ- ਵੱਧ ਵਫਾਦਾਰ ਮੰਨਿਆ ਗਿਆ ਇਨਸਾਨ 'ਚ, ਪਰ ਅਕਸਰ ਦੇਖਦੇ ਹਾਂ ਵੀ ਜਿਹੜੇ ਸਟਰੀਟ ਡੌਗ ਹੁੰਦੇ ਨੇ ਲੋਕਾਂ ਵੱਲੋਂ ਦੁਤਕਾਰੇ ਜਾਂਦੇ ਨੇ। ਉੱਥੇ ਤੁਸੀਂ ਸਟਰੀਟ ਡੌਗ ਦੀ ਮਦਦ ਕਰਦੇ ਹੋ, ਇਹ ਭਾਵਨਾ ਤੁਸੀਂ ਕਿਵੇਂ ਪੈਦਾ ਕੀਤੀ?
ਦੇਖੋ, ਉਸ ਅਕਾਲ ਪੁਰਖ ਦੀ ਕਿਰਪਾ ਨਾਲ ਅੰਦਰ ਮਨ 'ਚ ਪਿਆਰ ਜਾਗਿਆ ਕਿ ਹਾਂ, ਇਹਨਾਂ ਦੀ ਸੇਵਾ ਕਰਨੀ ਆ। ਲੋਕ ਇਹਨਾਂ ਨੂੰ ਮਾਰਦੇ ਨੇ, ਕੁੱਟਦੇ ਨੇ ਕਈ ਵਾਰੀ, ਇਹਨਾਂ ਨੂੰ ਪਿਆਰ ਕਰੋ। ਮੇਰਾ ਮਕਸਦ ਕਹਿਣ ਦਾ ਇਹ ਹੈ ਕਿ ਜੇ ਇਹਨਾਂ ਨੂੰ ਤੁਸੀਂ ਪਿਆਰ ਕਰੋਗੇ, ਤੁਹਾਨੂੰ ਦਸ ਗੁਣਾ ਜ਼ਿਆਦਾ ਪਿਆਰ ਦੇਣਗੇ। ਮੇਨ ਮੇਰੀ ਸੋਚ ਇਹੀ ਹੈ ਕਿ ਹਰ ਜਾਨਵਰ ਨਾਲ, ਚਾਹੇ ਕੋਈ ਪੰਛੀ ਆ, ਚਾਹੇ ਕੋਈ ਗਊ ਆ ਜਾਂ ਕੁਛ ਆ, ਉਹਦੇ ਨਾਲ ਪਿਆਰ ਕਰੋ। ਪਰਮਾਤਮਾ ਲਈ ਤਾਂ ਸਾਰੇ ਬਰਾਬਰ ਨੇ। ਆਪਣੇ 'ਚ ਵੀ ਆਤਮਾ ਵਾ, ਇਹਨਾਂ 'ਚ ਵੀ ਆਤਮਾ ਉਸ ਪਰਮਾਤਮਾ ਨੇ ਪਾਈ ਹੋਈ ਆ। ਜੇ ਇਹਨਾਂ ਨੂੰ ਪਿਆਰ ਕਰੋਗੇ, ਤੁਹਾਨੂੰ ਦਸ ਗੁਣਾ ਜ਼ਿਆਦਾ ਪਿਆਰ ਦੇਣਗੇ।
ਤੁਸੀਂ ਇਹਨਾਂ ਸਟਰੀਟ ਡੌਗ ਨੂੰ ਸੇਵਾ ਕਰਨੀ ਕਦੋਂ ਸ਼ੁਰੂ ਕੀਤੀ ਹੈ?
ਤਕਰੀਬਨ ਤਿੰਨ ਚਾਰ ਸਾਲ ਪਹਿਲਾਂ।
ਤਿੰਨ ਚਾਰ ਸਾਲ ਪਹਿਲਾਂ ਸ਼ੁਰੂ ਕੀਤੀ ਆ। ਕੋਈ ਸੰਸਥਾ ਬਣਾ ਕੇ ਸ਼ੁਰੂ ਕੀਤੀ ਹੈ ਜਾਂ ਇਕੱਲੇ ਕੀਤਾ?
ਪਹਿਲਾਂ ਇਕੱਲੇ ਸਟਾਰਟਿੰਗ ਕਰੀ ਸੀਗੀ। ਸ਼ੁਰੂਆਤ 'ਚ ਮੈਂ ਪਹਿਲਾਂ ਹੀ ਆਪਣੇ ਆਪ ਨੂੰ ਮਨ 'ਚ ਮਹਿਸੂਸ ਹੋਇਆ, ਬੈਠੇ ਬਿਠਾਏ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਕਿ ਮਨ 'ਚ ਹੋਇਆ ਕਿ ਹਾਂ, ਇੱਕ ਸਟਰੀਟ ਡੌਗ ਸੀਗਾ, ਉਹ ਕਾਫੀ ਬਿਮਾਰ ਸੀ, ਉਹਨੂੰ ਕੋਈ ਪੁੱਛ ਨਹੀਂ ਰਿਹਾ ਸੀ, ਉਹਦੀ ਬਲੀਡਿੰਗ ਹੋਈ ਜਾਂਦੀ ਸੀ, ਲੋਕ ਨਿਕਲੀ ਜਾਂਦੇ ਸੀ, ਜਾਈ ਜਾਂਦੇ ਸੀਗੇ। ਮਨ 'ਚ ਹੋਇਆ ਕਿ ਆਖਰਕਾਰ ਅਕਾਲ ਪੁਰਖ ਨੇ ਅੰਦਰ ਦਿਮਾਗ 'ਚ ਪਾਇਆ ਕਿ ਮੇਰੀ ਆਤਮਾ ਇਹਦੇ ਵਿੱਚ ਵੀ ਹੈ, ਠੀਕ ਹੈ। ਉਹਦੇ ਕੋਲੇ ਗਿਆ ਮੈਂ, ਜਾ ਕੇ ਡਾਕਟਰ ਕੋਲ ਲੈ ਕੇ ਗਿਆ। ਡਾਕਟਰ ਕਹਿ ਰਹੇ ਨਹੀਂ ਕਿ ਇਹ ਬਚਣਾ ਨਹੀਂ ਹੈ। ਮੈਂ ਕਿਹਾ ਕੋਸ਼ਿਸ਼ ਤਾਂ ਕਰੋ। ਕੋਸ਼ਿਸ਼ ਕਰੀ, ਆਪ ਉਹਦੀ ਦੇਖਭਾਲ ਕਰਦਾ ਰਿਹਾ, ਇੰਨਾ ਪਿਆਰ ਜਾਗਿਆ ਕਿ ਹਾਂ, ਠੀਕ ਹੋ ਗਿਆ ਉਸ ਅਕਾਲ ਪੁਰਖ ਦੀ ਕਿਰਪਾ ਨਾਲ।
ਤੇ ਹੁਣ ਤੱਕ ਤੁਹਾਡੇ ਕੋਲ ਕਿੰਨੇ ਕੁ ਕੁੱਤੇ ਨੇ ਜਿਹੜੇ ਤੁਸੀਂ ਸੇਵਾ ਕਰਦੇ ਪਏ ਹੋ?
ਤਕਰੀਬਨ ਅੱਸੀ ਪਚਾਸੀ ਹੈਗੇ ਨੇ।
ਇਹ ਅੱਸੀ ਪਚਾਸੀ ਕੁੱਤੇ ਤੁਸੀਂ ਇਕੱਲੀ ਸੇਵਾ ਕਰਦੇ ਹੋ ਤਾਂ ਖਰਚਾ ਤਾਂ ਕਾਫੀ ਆਉਂਦਾ ਹੋਊ ਤੇ।
ਖਰਚਾ ਹੈ, ਇੱਕ ਰੱਬ ਦਾ ਬੰਦਾ ਮੰਨ ਲਾ ਦੁੱਧ ਦਾ ਖਰਚਾ ਉਹ ਕਰਨ ਦੇ ਨੇ। ਉਸ ਪਰਮਾਤਮਾ ਦੀ ਕਿਰਪਾ ਨਾਲ ਮੈਂ ਬਹੁਤ ਪਰੇਸ਼ਾਨ ਹੋਇਆ ਸੀਗਾ ਕਿ ਹਾਂ ਇੰਨਾ ਖਰਚਾ ਮੈਂ ਕਰੂੰਗਾ ਕਿ ਤਕਰੀਬਨ ਅੱਸੀ ਪਚਾਸੀ ਹਜ਼ਾਰ ਰੁਪਇਆ ਮਹੀਨੇ ਦਾ ਖਰਚਾ ਸਾਡਾ, ਅਤੇ ਪਰ ਡੋਗੀ ਇੱਕ ਹਜ਼ਾਰ ਕੁ ਰੁਪਇਆ ਪੈ ਹੀ ਜਾਂਦਾ ਮਹੀਨੇ ਦਾ। ਮੈਂ ਆਪ ਪਰੇਸ਼ਾਨ ਹੋਇਆ ਸੀ ਕਈ ਮਹੀਨਿਆਂ ਤੋਂ ਵੀ ਹਾਂ। ਉਹ ਆਏ, ਉਹਨਾਂ ਨੇ ਮੈਨੂੰ ਫੋਨ ਕਰਿਆ ਕਿ ਛੋਟੇ ਭਰਾ ਮੈਂ ਤੈਨੂੰ ਜਾਣਦਾ, ਮੰਨ ਲਾ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਨਹੀਂ ਆਉਣਾ ਚਾਹੀਦਾ, ਨਾ ਮੈਂ ਤੁਹਾਨੂੰ ਦੱਸਣਾ, ਮੈਂ ਤੁਹਾਡੇ ਦੁੱਧ ਦਾ ਖਰਚਾ ਉਹ ਕਰ ਦਿੰਦੇ, ਬਾਕੀ ਜਿਹੜੇ ਹੋਰ ਪੈਡੀਗਰੀ ਹੈ ਜਾਂ ਬ੍ਰੈਡਾਂ ਨੇ ਜਾਂ ਰੋਟੀਆਂ ਨੇ, ਉਹ ਫਿਰ ਆਪਣਾ ਮੈਂ ਖਰਚਾ ਕਰੀ ਜਾਂਦਾ ਵਾਂ।
ਪਰ ਦੇਖਿਆ ਜਾਵੇ ਤਾਂ ਤੁਸੀਂ ਅੱਜ ਸਵੇਰੇ ਪੰਜ ਵਜੇ, ਸਾਢੇ ਪੰਜ ਵਜੇ ਘਰੋਂ ਨਿਕਲੇ ਹੋ ਤੇ ਜਗ੍ਹਾ ਜਗ੍ਹਾ ਜਾ ਕੇ ਕੁੱਤਿਆਂ ਨੂੰ ਭੋਜਨ ਪਾ ਰਹੇ ਹੋ, ਦੁੱਧ ਪਾ ਰਹੇ ਹੋ, ਬ੍ਰੈਡ ਪਾ ਰਹੇ ਹੋ। ਕੀ ਇਹ ਇੱਕ ਜਗ੍ਹਾ ਨਹੀਂ ਇਕੱਠੇ ਕਰ ਸਕਦੇ ਆਪਾਂ?
ਇੱਕ ਜਗ੍ਹਾ ਦੀ ਸਾਨੂੰ ਪ੍ਰੋਬਲਮ ਆ ਕਿ ਜਗ੍ਹਾ ਨਹੀਂ ਮਿਲ ਰਹੀ ਹੈਗੀ ਸਾਨੂੰ, ਠੀਕ ਆ। ਪ੍ਰੋਪਰ ਅਸੀਂ ਡੀ ਸੀ ਸਾਹਿਬ ਨੂੰ ਵੀ ਲੈਟਰ ਪਾਇਆ ਸੀ ਅਤੇ ਐਸ ਡੀ ਐਮ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਕਿ ਸਾਨੂੰ ਜਗ੍ਹਾ ਦਿੱਤੀ ਜਾਵੇ। ਉਹਨਾਂ ਨੇ ਈ ਓ ਨੂੰ ਕਹਿ ਤਾ, ਈ ਓ ਸਾਹਿਬ ਨੇ ਕੁਛ ਵੀ ਨਹੀਂ ਹੱਲ ਹਜੇ ਤੱਕ ਹੋਇਆ। ਪ੍ਰਧਾਨ ਨੂੰ ਕਿਹਾ, ਕੋਈ ਗੱਲ ਨਹੀਂ ਹੋਈ, ਸਿਰਫ ਖਾਨਾ ਪੂਰਤੀ ਕਰੀ ਜਾਂਦੇ ਨੇ ਕਿ ਹਾਂ ਅਸੀਂ ਜਗ੍ਹਾ ਦੇਵਾਂਗੇ, ਜਗ੍ਹਾ ਨਹੀਂ ਪ੍ਰੋਵਾਈਡ ਹੋ ਰਹੀ। ਮੈਂ ਤਾਂ ਆਪ ਸੋਚਦਾ ਕਿ ਹਾਂ ਇੱਕ ਜਗ੍ਹਾ 'ਤੇ ਦਿੱਤੀ ਜਾਵੇ ਜਿੱਥੇ ਸਟਰੀਟ ਡੋਗ ਅਤੇ ਬਾਕੀ ਜਿਹੜੀਆਂ ਗਊਆਂ ਨੇ ਜਿਵੇਂ ਸੜਕ 'ਤੇ ਰੁਲ ਰਹੀਆਂ ਨੇ, ਗਊਸ਼ਾਲਾ ਵਾਲੇ ਕੀ ਕਰਦੇ ਨੇ, ਸਿਰਫ ਉਹੀ ਦੁੱਧ ਵਾਲੀਆਂ ਨੂੰ ਦੁੱਧ ਰੱਖਦੇ ਨੇ ਗਊਆਂ ਨੂੰ ਕਿ ਜਿਹੜੀ ਦੁੱਧ ਦਿੰਦੀਆਂ ਨੇ, ਬਾਕੀ ਜਿਹੜੀਆਂ ਨੇ ਇਸ ਟਾਈਮ ਹਾਲਾਤ ਇਹ ਆ, ਗਊ ਦੀ ਸੇਵਾ ਆਪਾਂ ਕਹਿੰਦੇ ਹਾਂ ਗਊ ਮਾਤਾ ਸੇਵਾ ਤਾਂ ਉਸ ਟਾਈਮ ਹੁੰਦੀ ਹੈ ਨਾ ਜਿਹੜੀ ਜਿਹੜੀ ਬਿਮਾਰ ਗਊ ਦੀ ਸੇਵਾ ਹੋਵੇ। ਉਹ ਵਿਚਾਰੀਆਂ ਸੜਕਾਂ 'ਤੇ ਰੁਲ ਰਹੀਆਂ ਨੇ, ਠੀਕ ਹੈ, ਗਊਆਂ ਜਿਹੜੀ ਦੁੱਧ ਦਿੰਦੀ ਆ ਉਹ ਰੱਖ ਰਹੇ ਨੇ। ਮੇਰਾ ਮਕਸਦ ਕਹਿਣ ਦਾ ਹੈ ਕਿ ਹਾਂ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ ਕਿ ਉਹਦੇ ਵਿੱਚ ਕੀ ਆ ਕਿ ਜਿੰਨੀ ਇੱਕ ਸਾਈਡ 'ਤੇ ਅਸੀਂ ਗਊਆਂ ਰੱਖ ਲਈਏ, ਇੱਕ ਸਾਈਡ 'ਤੇ ਸਟਰੀਟ ਡੋਗ ਰੱਖ ਲਈਏ, ਚਾਹੇ ਕੋਈ ਵੀ ਪੰਛੀ ਆ, ਸਾਰਿਆਂ ਦੀ ਸੇਵਾ ਸੇਵਾ ਕਰਨ ਦਾ ਮਕਸਦ ਆ ਸਾਡਾ।
ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ? ਗਊਸ਼ਾਲਾ ਦੇ ਜੋ ਮੇਨ ਕਮੇਟੀ ਮੈਂਬਰ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਗਊਸ਼ਾਲਾ ਨਾਲ ਤਾਂ ਗੱਲ ਹੋਈ ਨਹੀਂ ਹੈ, ਮਿਊਨਿਸਪਲ ਕਮੇਟੀ ਵਾਲਿਆਂ ਨਾਲ ਗੱਲ ਕਰੀ ਸੀ। ਕਾਫੀ ਚਿਰ ਤੋਂ ਅਸੀਂ ਗੇੜੇ ਮਾਰੇ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਕਿ ਹਾਂ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ। ਉਹ ਕਹਿੰਦੇ ਜੀ ਕਰਵਾਉਂਦੇ ਹਾਂ, ਕੁਛ ਨਹੀਂ ਹੱਲ ਹੋਇਆ ਸਾਡਾ।
ਹੁਣ ਅਸੀਂ ਦੇਖਿਆ ਤੁਹਾਡੇ ਸ਼ੋਰੂਮ ਦੇ ਵਿੱਚ ਵੀ ਕੁੱਤੇ ਰੱਖੇ, ਕਰੋੜਾਂ ਰੁਪਏ ਤੁਸੀਂ ਖਰਚ ਕੇ ਸ਼ੋਰੂਮ ਤਿਆਰ ਕੀਤਾ ਵਾ। ਜਦੋਂ ਗਾਹਕ ਆਉਂਦਾ, ਕੋਈ ਗਾਹਕ ਨੂੰ ਲੱਗਦਾ ਨਹੀਂ ਵੀ ਅੰਦਰ ਤਾਂ ਕੁੱਤੇ ਬੈਠੇ ਨੇ, ਅਸੀਂ ਕਿਵੇਂ ਅੰਦਰ ਜਾਵਾਂਗੇ?
ਨਹੀਂ ਗਾ, ਮੰਨ ਲਾ ਲੋਕਾਂ ਨੂੰ ਮਹਿਸੂਸ ਹੋ ਗਿਆ ਕਿ ਹਾਂ ਵਿਚਾਰੇ ਇਹਨਾਂ ਨੇ ਕੀ ਕਹਿਣਾ ਵਾ, ਕਿ ਚੁੱਪ ਹੋਏ ਬੈਠ ਜਾਂਦੇ ਆ। ਸਵੇਰੇ ਮੰਨ ਲਾ ਮੈਂ ਦੁੱਧ ਪਾ ਦਿੰਦਾ ਜਾਂ ਸ਼ਾਮ ਨੂੰ ਪਾ ਦਿੰਦਾ ਵਾਂ, ਆਰਾਮ ਨਾਲ ਸੌਂ ਜਾਂਦੇ ਨੇ। ਹੁਣ ਠੰਡ ਕਰਕੇ, ਹੁਣ ਦਸੰਬਰ ਅਤੇ ਜਨਵਰੀ ਦਾ ਮਹੀਨਾ ਬਹੁਤ ਠੰਡ ਦਾ ਵਾ, ਛੋਟੇ ਛੋਟੇ ਜਿਹੇ ਬੱਚੇ ਨੇ, ਹੁਣ ਜਾਣ ਕਿੱਥੇ? ਮੰਨ ਲਾ ਰਸਤੇ 'ਚ ਜੇ ਸੜਕਾਂ 'ਤੇ ਨੇ ਕਈ, ਉੱਥੇ ਮੈਂ ਪਿੰਜਰੇ ਲਾ ਤੇ, ਠੀਕ ਹੈ। ਮੇਰਾ ਦੋਸਤ ਹੈ ਇੱਕ, ਉਹ ਪਿੰਜਰੇ ਬਣਾ ਦਿੰਦਾ, ਉਹ ਹੈਲਪ ਕਰਾਉਂਦਾ ਵਾ। ਦੁੱਧ ਵੀ ਕਈ ਵਾਰੀ ਪਾਈ ਉਹਨੇ ਸਾਈਡ 'ਤੇ ਲੱਗ ਥੋੜ੍ਹਾ ਜਿਹਾ, ਉਹ ਉਹਨੇ ਦੇਖਿਆ ਕਿ ਹਾਂ ਪਿੰਜਰੇ ਉਹਨੇ ਦੇ ਤੇ ਮੈਨੂੰ ਉੱਧਰ ਆਲੇ ਦੁਆਲੇ ਸਾਈਡ 'ਤੇ, ਅਸੀਂ ਉੱਥੇ ਉਹਨਾਂ ਨੂੰ ਰੱਖ ਲੈਂਦੇ ਹਾਂ। ਜਾਂ ਕਈ ਵਾਰੀ ਹੁਣ ਸ਼ੋਰੂਮ 'ਚ ਵੀ ਆ, ਘਰੇ ਵੀ ਆ, ਮੇਰੀ ਦੂਸਰੀ ਦੁਕਾਨ 'ਤੇ ਵੀ, ਉੱਪਰ ਵੀ ਨੇ, ਸਾਰੇ ਰੱਖੇ ਹੋਏ ਨੇ। ਹੁਣ ਕਰੀਏ ਕੀ? ਮਹੀਨੇ ਜਦੋਂ ਤੜਫਦੇ ਨੇ, ਠੰਡ 'ਚ ਬਿਮਾਰ ਹੁੰਦੇ ਨੇ, ਫਿਰ ਦੇਖ ਹੀ ਨਹੀਂ ਹੁੰਦਾ।
ਪਰ ਦੇਖਿਆ ਜਾਵੇ ਤੁਸੀਂ ਗਲੀਆਂ ਦੇ ਵਿੱਚ ਜਗ੍ਹਾ ਜਗ੍ਹਾ ਤੇ ਉਹਨਾਂ ਲਈ ਖਾਣ ਲਈ ਜੋ ਭਾਂਡੇ ਨੇ ਮਿੱਟੀ ਦੇ ਲਾਏ ਹੋਏ ਨੇ, ਪਰ ਮੁਹੱਲਾ ਵਾਸੀ ਕਹਿੰਦੇ ਨੇ ਵੀ ਤੁਸੀਂ ਉਰੇ ਇਹ ਕੰਮ ਕਿਉਂ ਕਰ ਰਹੇ ਹੋ, ਜਾਂ ਕਈ ਵਾਰ ਕਹਿ ਦਿੰਦੇ ਨੇ ਵੀ ਅਸੀਂ ਤੁਹਾਡੇ ਖਿਲਾਫ ਆਵਾਜ਼ ਉਠਾਵਾਂਗੇ। ਕੋਈ ਇਹੋ ਜਿਹਾ ਸਿਲਸਿਲਾ ਹੋਇਆ ਕਦੇ?
ਨਹੀਂ, ਤਕਰੀਬਨ ਹਜੇ ਤੱਕ ਤਾਂ ਹੋਇਆ ਨਹੀਂ। ਮੰਨ ਲਾ ਮੇਰੀ ਪਿੱਠ ਪਿੱਛੇ ਤੇ ਜਿਵੇਂ ਮਰਜ਼ੀ ਕਹੀ ਜਾਣ। ਦੇਖੋ, ਪਹਿਲਾਂ ਰਾਖਸ਼ ਬੁੱਧੀ ਪਹਿਲਾਂ ਵੀ ਸੀ, ਸਤਯੁਗ 'ਚ ਵੀ ਸੀ। ਆਪਾਂ ਕਹਿੰਦੇ ਸੀਗੇ ਵੀ ਆਖਰਕਾਰ ਜਿਹੜੇ ਚੰਗੇ ਇਨਸਾਨ ਦੀ ਸੋਚ ਆ ਉਹ ਚੰਗੀ ਓ ਰਹਿਣੀ ਆ, ਮਾੜੇ ਦੀ ਮਾੜੀ ਓ ਰਹਿਣੀ ਆ। ਜੇ ਉਹ ਮਾੜਾ ਸੋਚਦੇ ਨੇ ਤਾਂ ਮਾੜਾ ਸੋਚਿਆ ਤਾਂ ਮੇਰੀ ਸੋਚ ਆ ਕਿ ਮੈਂ ਚੰਗਾ ਕਰਨਾ, ਠੀਕ ਹੈ। ਹੁਣ ਬਾਕੀ ਅਕਾਲ ਪੁਰਖ ਦੇ ਹੱਥ ਆ ਕਿ ਕੀ ਆ।
ਠੀਕ ਹੈ, ਤੇ ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਦੀ ਜਿਹੜੇ ਦੁੱਧ ਜਾਂ ਬ੍ਰੈਡ ਜਾਂ ਖਾਣ ਪੀਣ ਦਾ ਤੁਸੀਂ ਖਰਚਾ ਇਕੱਲੇ ਕਰ ਰਹੇ ਹੋ ਤੇ ਨਾਲ ਤੁਹਾਡੇ ਇੱਕ ਦੋ ਬੰਦੇ ਜੁੜੇ ਵੀ ਹੋਏ ਨੇ, ਤੁਸੀਂ ਚਾਹੁੰਦੇ ਹੋ ਵੀ ਸ- ਸ਼ਹਿਰ ਦੇ ਵਿੱਚੋਂ ਹੋਰ ਵੀ ਲੋਕ ਤੁਹਾਡੇ ਨਾਲ ਜੁੜਨ ਤੇ ਤੁਹਾਡੀ ਕਿਸੇ ਤਰੀਕੇ ਨਾਲ ਮਦਦ ਕਰਨ?
ਮੈਂ ਤਾਂ ਕਹਿੰਦਾ ਕਿ ਹਾਂ, ਲੋਕ ਜੁੜਨ। ਕਈ ਵਾਰੀ ਕੀ ਹੁੰਦੀ ਹੈ ਕਿ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਯਾਰ ਸਾਨੂੰ ਪੈਸੇ ਦੀ ਲੋੜ ਹੈ, ਅਗਲਾ ਕਹਿੰਦਾ ਪੈਸੇ ਇਕੱਠੇ ਕਰਨ ਦਾ ਮਾਰਾ ਇਹ ਕੁਛ ਕਰਦਾ ਵਾ। ਸਾਡੀ ਸੋਚ ਇਹ ਨਹੀਂ ਹੈ ਕਿ ਸਾਨੂੰ ਕੋਈ ਪੈਸੇ ਦਿਓ। ਅਸੀਂ ਕਹਿੰਦੇ ਹਾਂ ਕਿ ਅਸੀਂ ਤੁਹਾਨੂੰ ਭਾਂਡੇ ਦੇ ਦਿੰਦੇ ਹਾਂ। ਆਪਣੇ ਮੁਹੱਲੇ 'ਚ ਜਿੰਨੇ ਵੀ ਸਟਰੀਟ ਡੌਗ ਨੇ, ਉਹ ਹਰੇਕ ਨੂੰ ਦੁੱਧ ਆਪਣੇ ਹੱਥ ਨਾਲ ਆਪ ਪਾਉਣ, ਰੋਟੀ ਪਾ ਦੇਣ। ਯਾਰ, ਇੱਕ ਇੱਕ ਘਰ ਦੀ ਰੋਟੀ, ਜੇ ਮੰਨ ਲਾ ਆਪਾਂ ਰੋਟੀ ਸਵੇਰੇ ਬਣਾਉਂਦੇ, ਨਾਸ਼ਤਾ ਬਣਾਉਂਦੇ ਹਾਂ, ਸ਼ਾਮ ਨੂੰ ਬਣਾਉਂਦੇ ਹਾਂ, ਇੱਕ ਦੋ ਰੋਟੀਆਂ ਕੱਢ ਲੈਣ ਵੇਸਟੇਜ। ਆਪਣੇ ਪਰਿਵਾਰ 'ਚ ਵੀ ਆਪਾਂ ਇੱਕ ਦੋ ਰੋਟੀਆਂ ਫਾਲਤੂ ਖਾਈ ਜਾਂਦੇ ਹਾਂ। ਭਾਂਡੇ ਅਸੀਂ ਦੇ ਦਾਂਗੇ, ਉਹਨਾਂ ਦੇ ਭਾਂਡਿਆਂ ਦੇ ਵਿੱਚ ਰੋਟੀ ਪਾ ਦਿਆ ਕਰਨ, ਦੁੱਧ ਪਾ ਦਿਆ ਕਰਨ, ਬਹਾਨੇ ਨਾਲ ਤੁਹਾਡੇ ਹੱਥ ਦਾ ਦਾਨ ਲੱਗਦਾ। ਇਹ ਜਿਹੜਾ ਦਾਨ ਆ ਤੁਹਾਡੇ ਬੱਚਿਆਂ ਤੱਕ ਨੂੰ ਤੁਹਾਨੂੰ ਮਿਲਣਾ ਵਾ।
ਜਿਵੇਂ ਤੁਸੀਂ ਕਿਹਾ ਵੀ ਘਰ ਦੇ ਇੱਕ ਇੱਕ ਰੋਟੀ ਕੱਢ ਲਿਆ ਕਰਨ, ਪਰ ਰੋਟੀ ਤਾਂ ਕੱਢ ਲੈਣਗੇ, ਪਾਉਣ ਲੱਗੇ ਕਈ ਵਾਰ ਡਰਦੇ ਨੇ। ਕਈ ਵਾਰ ਜਿਹੜੇ ਸਟਰੀਟ ਡੌਗ ਨੇ ਕਦੇ ਅਗਰੈਸਿਵ ਬਹੁਤ ਹੁੰਦੇ ਨੇ, ਪੈਂਦੇ ਨੇ, ਤਾਂ ਫਿਰ ਉਹ ਕਿਵੇਂ ਕੰਟਰੋਲ ਕਰਨਗੇ?
ਦੇਖੋ, ਇਹ ਵੈਸੇ ਜਿਵੇਂ ਆਪਾਂ ਸੋਚਦੇ ਨਾ ਕਿ ਹਾਂ ਵੀ ਮਗਰ ਪੈਂਦੇ ਨੇ, ਮਗਰ ਨਹੀਂ ਪੈਂਦੇ। ਜੇ ਤੁਸੀਂ ਉਹਨੂੰ ਪਿਆਰ ਕਰੋਗੇ, ਤੁਹਾਡੇ ਨਾਲ ਦਸ ਗੁਣਾ ਜ਼ਿਆਦਾ ਪਿਆਰ ਕਰੂਗਾ। ਅਸ ਮੈਂ ਵੀ ਪਹਿਲਾਂ ਬਹੁਤ ਡਰਦਾ ਹੁੰਦਾ ਸੀ ਵੀ ਹਾਂ ਪਤਾ ਨਹੀਂ ਮੈਨੂੰ ਵੱਢਣਗੇ। ਜਦੋਂ ਦੇਖਣੇ, ਜਦੋਂ ਉਹਨੂੰ ਰੋਟੀ ਪੈਣੀ ਹੈ, ਵਿਚਾਰੇ ਭੁੱਖੇ ਹੋ ਕਾਰਨ ਕਰਕੇ ਪੈਂਦੇ ਨੇ ਮਗਰ ਕਿ ਉਹਨਾਂ ਨੂੰ ਕੁਛ ਮਿਲਦਾ ਨਹੀਂ ਹੈ। ਜ਼ਿਆਦਾਤਰ ਲੋਕ ਦੁਤਕਾਰਦੇ ਨੇ ਉਹਨਾਂ ਨੂੰ, ਡਰਾਉਂਦੇ ਨੇ, ਡੰਡੇ ਮਾਰਦੇ ਨੇ, ਡਰਦੇ ਨੇ ਕਿ ਹਾਂ ਸਾਨੂੰ ਕਿਤੇ ਵੱਢੇ ਨਾ। ਜੇ ਆਪਣੀ ਸੋਚ ਇਹੀ ਹੋ ਨੈਗੇਟਿਵਿਟੀ ਹੋਈ ਜਾਊਗੀ, ਫਿਰ ਤਾਂ ਕਦੇ ਇਹਨਾਂ ਨੂੰ ਵਿਚਾਰਿਆਂ ਨੂੰ ਭੁੱਖਿਆਂ ਨੇ ਤਾਂ ਵੱਢਣਾ ਹੀ ਇਹਨਾਂ ਨੇ।
ਇਹਨਾਂ ਦੀ ਤਾਦਾਦ ਵੱਧਦੀ ਜਾ ਰਹੀ ਆ, ਇਹਨਾਂ ਦੀ ਤਾਦਾਦ ਜਿਹੜੀ ਵੱਧ ਰਹੀ ਆ ਉਹਨੂੰ ਕੰਟਰੋਲ ਕਰਨ ਦਾ ਵੀ ਸੋਚਿਆ ਕਦੇ?
ਅਸੀਂ ਗੱਲ ਕਰੀ ਸੀ, ਐਨ ਜੀ ਓ ਬਣਾਈ ਸੀ ਅਸੀਂ, ਐਨ ਜੀ ਓ ਸਕਸੈਸਫੁਲ ਨਹੀਂ ਹੋਈ। ਅਸੀਂ ਸੋਚਿਆ ਸੀਗਾ ਕਿ ਆਖਰਕਾਰ ਜੇ ਇਹਨਾਂ ਦੀ ਆਪਰੇਸ਼ਨ ਕੀਤੇ ਜਾਣ, ਮੰਨ ਲਾ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ, ਉੱਥੇ ਕੀ ਹੈ ਕਿ ਜਿੰਨੇ ਸਟਰੀਟ ਡੌਗ ਨੇ ਉਹ ਉਹਨਾਂ ਦੀ ਨਸਬੰਦੀ ਕੀਤੀ ਜਾਵੇ। ਮੰਨ ਲਾ ਨਸਬੰਦੀ ਤੋਂ ਬਾਅਦ ਤਾਦਾਦ ਵਧੂਗੀ ਨਹੀਂ, ਠੀਕ ਹੈ। ਸਾਨੂੰ ਜਗ੍ਹਾ ਨਹੀਂ ਮਿਲ ਰਹੀ ਹੈਗੀ, ਬਕਾਇਦਾ ਸਾਰੇ ਲਾਰੇ ਲੱਪੇ ਲੱਗੀ ਜਾਂਦੇ ਨੇ, ਫਿਰ ਕੋਈ ਹੱਲੇ ਨਹੀਂ ਹੋ ਰਿਹਾ। ਹੁਣ ਮੁਹੱਲਿਆਂ 'ਚ ਜਾਂ ਬਾਜ਼ਾਰ 'ਚ ਜ਼ਿਆਦਾਤਰ ਵਧੇ ਗਏ, ਠੀਕ ਹੈ। ਜੇ ਸਾਡੀ ਹੈਲਪ ਕੀਤੀ ਜਾਂਦੀ, ਅਸੀਂ ਤਾਂ ਸੋਚਿਆ ਸੀ ਕਿ ਵੀ ਇਹਨਾਂ ਨੂੰ ਐਡਜਸਟਮੈਂਟ ਕਰਕੇ ਕੋਈ ਨਾ ਕੋਈ ਸੈਟਿੰਗ ਕਰੀਏ, ਕੁਛ ਨਹੀਂ ਹੋ ਰਿਹਾ ਫਿਰ।
ਹੁਣ ਤੱਕ ਤੁਸੀਂ ਕਿੰਨੇ ਕੁ ਕੁੱਤਿਆਂ ਦੀ ਸੇਵਾ ਕਰਦੇ ਰਹੇ ਹੋ? ਕਿੰਨੇ ਕੁੱਤੇ ਤੁਹਾਡੇ ਕੋਲ ਹੁਣ ਹੈਗੇ ਨੇ?
ਇਸ ਟਾਈਮ ਤਾਂ ਅੱਸੀ ਪਚਾਸੀ ਦੇ ਤਕਰੀਬਨ ਹੈਗੇ ਨੇ। ਬੱਚੇ ਹੋਰ ਹੋਈ ਜਾਂਦੇ ਨੇ ਛੋਟੇ ਛੋਟੇ, ਜਿਵੇਂ ਪਾਣੀ ਵਾਲੀ ਟੈਂਕੀ ਜਾਂ ਦੁਲੱਭ ਨਗਰ ਜਾਂ ਗੁਰੂ ਨਾਨਕ ਰੋਡ 'ਤੇ ਜਾਂ ਬਾਜ਼ਾਰ 'ਚ ਮੱਛਰ ਰੋਡ 'ਤੇ ਸਾਡਾ ਸ਼ੈਲਟਰ ਬਣਾਇਆ ਹੋਇਆ ਉੱਥੇ।
ਇਹ ਕਾਫੀ ਹੈਗੇ ਨੇ। ਹੁਣ ਮੰਨ ਲਾ ਕੋਈ ਹੈਲਪ ਹੀ ਨਹੀਂ ਕਰ ਰਿਹਾ ਹੈਗਾ, ਕੀ ਕਰਾਂ, ਇਕੱਲਾ ਜਾਣਾ, ਮੈਂ ਥੱਕ ਜਾਣਾ ਕਈ ਵਾਰੀ।
ਜਿਵੇਂ ਤੁਸੀਂ ਛੋਟੇ ਬੱਚਿਆਂ ਦੀ ਗੱਲ ਕੀਤੀ, ਅਸੀਂ ਦੇਖ ਰਹੇ ਤੁਹਾਡੇ ਸ਼ੋਰੂਮ ਦੇ ਵਿੱਚ ਵੀ ਛੋਟੇ ਬੱਚੇ ਤੁਰਦੇ ਫਿਰ ਰਹੇ ਨੇ। ਜਦੋਂ ਇਹ ਵੱਡੇ ਹੋ ਜਾਂਦੇ ਨੇ, ਫਿਰ ਇਹ ਕਿਵੇਂ ਇਹਨਾਂ ਨੂੰ ਬਾਹਰ ਛੱਡ ਦਿੰਦੇ ਹੋ ਜਾਂ ਇਹਨਾਂ ਨੂੰ ਕੋਈ ਅਡਾਪਟ ਕਰ ਲੈਂਦਾ ਵਾ?
ਅਡਾਪਟ ਕਰਦੇ ਨੇ ਥੋੜ੍ਹੇ ਬੰਦੇ। ਮੇਨ ਹਰ ਬੰਦਾ ਸੋਚਦਾ ਕਿ ਸਾਡੇ ਕੋਲ ਜਿੰਨੇ ਵੀ ਸਟਰੀਟ ਡੋਗ ਨੇ ਉਹਨਾਂ ਦੀ ਸੰਭਾਲ ਕੀਤੀ ਜਾਵੇ, ਬਹੁਤ ਵਧੀਆ ਵਾ। ਲੈਬਰੇ ਜਾਂ ਹੋਰ ਜਰਮਨ ਸ਼ੈਫਰਡ ਇਹੋ ਜਿਹੇ ਕਤੂਰੇ ਨਹੀਂ ਹੈਗੇ ਜਿਹੜੇ ਇਹਨਾਂ ਦੇ ਆ, ਸਾਫ਼ ਸਫਾਈਆ ਰੱਖਦੇ ਨੇ। ਮੇਨ ਨਾ ਲਾਓ ਉਹਨਾਂ ਨੂੰ। ਜੇ ਮੰਨ ਲਓ ਜਿਹੜੇ ਸਟਰੀਟ ਡੋਗ ਨੇ ਨਾ ਲਾਉਂਦੇ ਨਹੀਂ ਹੈ, ਗੰਦੇ ਮੰਦੇ ਹੋਈ ਜਾਂਦੇ ਨੇ, ਤਾਂ ਹੀ ਅਸੀਂ ਡਰਦੇ ਵੀ ਪਤਾ ਨਹੀਂ ਗੰਦੇ ਮੰਦੇ ਕਿਵੇਂ ਆ। ਨਾਲੇ ਸਮਝਦਾਰ ਬਹੁਤ ਨੇ ਜ਼ਿਆਦਾ। ਇਸ ਤਾਂ ਕਹਿੰਦੇ ਅਡੋਪਟ ਕਰਨ, ਕਰ ਹੀ ਨਹੀਂ ਰਹੇ ਲੋਕ, ਸੋਚ ਨਹੀਂ ਚੇਂਜ ਕਰਦੇ ਲੋਕ।
ਜਿਵੇਂ ਜਿਵੇਂ ਕਿ ਅਸੀਂ ਰੋਡਾਂ 'ਤੇ ਦੇਖਦੇ ਹਾਂ, ਕਈ ਵਾਰ ਕੋਈ ਗੱਡੀ ਕੁੱਤੇ ਨੂੰ ਫੇਟ ਮਾਰ ਜਾਂਦੀ ਆ ਜਾਂ ਕਿਸੇ ਕੁੱਤੇ ਨੂੰ ਬਿਮਾਰੀ ਲੱਗ ਜਾਂਦੀ ਆ, ਉਹਦਾ ਇਲਾਜ ਕਿਸ ਤਰ੍ਹਾਂ ਕਰਵਾਉਂਦੇ?
ਇਲਾਜ ਦੇਖੋ, ਹੁਣ ਤਕਰੀਬਨ ਜਸਟ ਹਫ਼ਤਾ ਪਹਿਲਾਂ ਸੀਗਾ, ਮੈਨੂੰ ਕਿਸੇ ਨੇ ਕਾਲ ਕਰੀ, ਮੱਛਰ ਰੋਡ 'ਤੇ ਮੇਰੀ ਸ਼ੋਪ ਦੇ ਅੰਦਰ ਇੱਕ ਡੋਗੀ ਅਤੇ ਜੀ ਉਹ ਮਰ ਗਿਆ ਡੋਗੀ, ਉਹ ਸੜਕ 'ਤੇ ਪਿਆ ਵਾ। ਮੈਂ ਦਿਮਾਗ ਖਰਾਬ ਹੋ ਜਾਂਦਾ ਮੇਰਾ। ਅਤੇ ਜਦੋਂ ਮੈਂ ਉਹਦੇ ਕੋਲੇ ਗਿਆ ਤਾਂ ਡੋਗੀ ਉਹ ਜਿਉਂਦਾ ਸੀ, ਉਹਦੀ ਨਾੜਾਂ ਨੂੜਾਂ ਨਿਕਲੀਆਂ ਸੀ। ਮੈਂ ਡਾਕਟਰ ਅਸ਼ੋਕ ਕੋਲ ਲੈ ਕੇ ਚਲੇ ਗਿਆ ਅਤੇ ਉਹ ਕਹਿੰਦੇ ਜੀ ਬਚਣਾ ਨਹੀਂ ਹੈ। ਮੈਂ ਕਿਹਾ ਕੋਸ਼ਿਸ਼ ਤਾਂ ਕਰੋ। ਅੱਜ ਦੀ ਤਾਦਾਦ 'ਚ ਕਈ ਡਾਕਟਰ ਨੇ ਉਹਦੀ ਸਪੋਰਟ ਕਰ ਰਹੇ ਮੇਰੀ, ਉਹ ਬਚ ਗਿਆ ਉਹ ਡੋਗੀ। ਉਹ ਪਰ ਕਰਨੇ ਕਰਾਉਣੇ ਵਾਲਾ ਤਾਂ ਪਰਮਾਤਮਾ, ਦੇਖੋ ਆਪਾਂ ਕਿਹਨੂੰ ਮਾਰਨੇ ਵਾਲਾ, ਜਦੋਂ ਉਹਨੇ ਬਚਾ ਲਿਆ ਫਿਰ ਤਾਂ ਕੋਈ ਹੱਲ। ਇਸ ਕਰਕੇ ਮੇਨ ਇਹ ਮੇਰੇ ਬੱਚੇ ਨੇ। ਮੇਰੀ ਸੋਚ ਦੇ ਮੁਤਾਬਕ ਕਿ ਹਾਂ ਪਰਮਾਤਮਾ ਨੇ ਸਾਰਾ ਕੁਛ ਬਣਾਇਆ ਵਾ।
ਤੁਸੀਂ ਇਮੋਸ਼ਨਲ ਹੋ ਰਹੇ ਹੋ।
ਮੈਂ ਪੁੱਤਰ ਮੇਰੀ ਸੋਚ ਹੈ ਜੀ ਆ ਕਿ ਪਰਮਾਤਮਾ ਲਈ ਤਾਂ ਸਾਰੇ ਬਰਾਬਰ ਨੇ। ਅਸੀਂ ਲੋਕ ਸੋਚਦੇ ਹਾਂ ਕਿ ਡੋਗੀ ਨੇ, ਪਰ ਡੋਗੀ ਨਹੀਂ ਹੈ, ਤੇ ਡੋਗੀ ਨਹੀਂ ਹੈਗੇ, ਬੱਚੇ ਨੇ ਮੇਰੀ। ਬਸ ਮੇਰੀ ਸੋਚ ਆ ਕਿ ਹਾਂ ਜਿੰਨੀ ਜ਼ਿੰਦਗੀ ਹੈ ਇਹਨਾਂ ਲਈ ਸਮਰਪਿਤ ਕਰ ਦੇਣੀ ਹੈ।
ਇਹਦੇ ਵਿੱਚ ਤੁਹਾਡੀ ਫੈਮਿਲੀ ਮੈਂਬਰ ਵੀ ਤੁਹਾਡੇ ਨਾਲ ਲੱਗੇ ਹੋਏ ਨੇ।
ਮੇਰੇ ਬੱਚੇ ਨੇ, ਉਹ ਪਹਿਲਾਂ ਦੇਖਦੇ ਨੇ ਕਈ ਵਾਰੀ ਕਿ ਪਾਪਾ ਤੁਸੀਂ ਬਹੁਤ ਪਿਆਰ ਕਰਦੇ ਹੋ। ਮੈਂ ਕਹਿੰਦਾ ਕਿ ਹਾਂ ਜਿਸ ਦਿਨ ਸੰਸਾਰ ਤੋਂ ਜਾਣਾ, ਪਰਮਾਤਮਾ ਖੁਸ਼ ਹੋ ਕੇ ਕਹੇ ਕਿ ਹਾਂ ਤੂੰ ਚੰਗੇ ਕਰਮ ਕਰਕੇ ਆਇਆ ਪੁੱਤ।
ਇਹ ਜਿਹੀ ਭਾਵਨਾ ਕਿਸੇ ਕਿਸੇ ਦਿਲ 'ਚ ਹੁੰਦੀ ਹੈ। ਅਸੀਂ ਦੇਖ ਰਹੇ ਤੁਸੀਂ ਰੋ ਵੀ ਰਹੇ ਹੋ, ਪਰ ਇਹ ਦੇਖਿਆ ਜਾਵੇ ਇਹ ਕਿਸੇ ਕਿਸੇ ਦਿਲ 'ਚ ਹੁੰਦੀ ਆ, ਲੱਖਾਂ ਦੇ ਵਿੱਚ ਹੁੰਦੀ, ਇੱਕ ਬੰਦੇ ਦੇ ਵਿੱਚ ਆਉਂਦੀ ਆ।
ਜਾਣਾ ਸਾਰਿਆਂ ਨੇ ਸੰਸਾਰ ਤੋਂ, ਵਕਤ ਦਾ ਨਹੀਂ ਪਤਾ ਕਿ ਕਦੋਂ ਚਲੇ ਜਾਣਾ ਵਾ। ਕੁਛ ਇਹੋ ਜਿਹੇ ਕਰਮ ਕਰਕੇ ਜਾਈਏ ਜਿਹਦੇ ਨਾਲ ਪਰਮਾਤਮਾ ਵੀ ਕਹੇ ਕਿ ਹਾਂ ਵੀ ਤੈਨੂੰ ਮੈਂ ਭੇਜਿਆ ਸੀ, ਚੰਗੇ ਕਰਮ ਕਰਕੇ ਆਇਆ। ਮਾੜੇ ਜਦੋਂ ਇਨਸਾਨ ਕਰਦਾ ਨਾ, ਉਹਨੂੰ ਪਤਾ ਹੁੰਦਾ ਵੀ ਮੈਂ ਮਾੜੇ ਕਰ ਰਿਹਾ। ਚੰਗੇ ਕਰਨ ਲੱਗੇ ਨਾ ਮਨ ਨੂੰ ਖੁਸ਼ੀ ਹੁੰਦੀ ਕਿ ਅਸੀਂ ਚੰਗੇ ਕਰ ਰਹੇ ਹਾਂ। ਮੈਨੂੰ ਮੇਰੀ ਸੋਚ ਹੈ ਕਿ ਹਾਂ ਮੈਂ ਚੰਗੇ ਕਰ ਰਿਹਾ, ਬਸ that's it. ਇਹਨਾਂ ਨੂੰ ਭੁੱਖਿਆਂ ਨੂੰ, ਇਹਨਾਂ ਦੇ ਬਿਮਾਰ ਜਿਹੜੇ ਨੇ ਹੈਗੇ ਨੇ, ਇਹਨਾਂ ਦਾ ਇਲਾਜ ਕਰ ਰਹੇ ਹਾਂ। ਠੀਕ ਹੈ, ਜਦ ਤੱਕ ਹੈ ਮੈਂ ਕਹਿਣਾ ਨਾਲ ਲੈ ਜਾਣੇ।
ਅੰਤ ਵਿੱਚ ਕੀ ਕਹਿਣਾ ਚਾਹੁੰਦੇ ਹੋ? ਇਮੋਸ਼ਨਲ ਵੀ ਹੋ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਮੇਰੀ ਸੋਚ ਹੈ ਕਿ ਲੋਕ ਸੇਵਾ ਕਰਨ। ਮਕਸਦ ਸਾਡਾ ਇਹ ਆ, ਅਸੀਂ ਕੋਈ ਪੈਸੇ ਨੂੰ ਨਹੀਂ ਕਹਿੰਦੇ ਹਾਂ ਕਿ ਪੈਸੇ ਇਕੱਠੇ ਮਾਰ ਕਰਨ ਦੇ ਮਾਰੇ। ਮੇਨ ਮਕਸਦ ਮੇਰਾ ਇਹ ਆ ਕਿ ਇਹ ਲੋਕ ਸੇਵਾ ਕਰਨ, ਚਾਹੇ ਕੋਈ ਵੀ ਜਾਨਵਰ ਆ, ਡੋਗੀ ਆ, ਗਊ ਆ, ਤੁਸੀਂ ਚੰਗਾ ਕਰੋਗੇ, ਤੁਹਾਨੂੰ ਚੰਗਾ ਦਸ ਗੁਣਾ ਪਰਮਾਤਮਾ ਨੇ ਚੰਗਾ ਤੁਹਾਡਾ ਕਰਨਾ। ਮੇਨ ਮਕਸਦ ਮੇਰਾ ਕਹਿਣ ਦਾ ਹੈ ਕਿ ਜਿੱਥੇ ਵੀ ਹੈ ਤੁਸੀਂ, ਚਾਹੇ ਸਮਰਾਲੇ 'ਚ ਆ ਜਾਂ ਹੋਰ ਸ਼ਹਿਰਾਂ 'ਚ ਆ ਜਾਂ ਦਿੱਲੀ, ਬੰਬੇ, ਕਿਤੇ ਵੀ ਹੋ, ਤੁਸੀਂ ਸੇਵਾ ਕਰੋ, ਤੁਹਾਡੇ ਮਨ ਨੂੰ ਖੁਸ਼ੀ ਮਿਲਣੀ ਆ ਕਿ ਅਸੀਂ ਚੰਗਾ ਕਰਮ ਕਰ ਰਹੇ ਹਾਂ। ਆਪਾਂ ਕਿਹੜਾ ਕੋਈ ਇਲੈਕਸ਼ਨਾਂ 'ਚ ਲੜਨਾ ਜਾਂ ਵੋਟਾਂ 'ਚ ਖੜ੍ਹਨਾ ਵਾ, ਲੋਕਾਂ ਨੂੰ ਦਿਖਾਉਣਾ ਜਾਂ ਮੀਡੀਆ ਮੂਹਰੇ ਆਉਣਾ। ਮੇਨ ਮਕਸਦ ਮੇਰਾ ਇਹ ਆ ਕਿ ਆਖਰਕਾਰ ਚੰਗਾ ਕਰੋ, ਉਹਦੇ ਨਾਲ ਤੁਹਾਨੂੰ ਸਭ ਕੁਝ ਪਰਮਾਤਮਾ ਨੇ ਸਭ ਕੁਝ ਦੇ ਦੇਣਾ।
ਸੋ ਅਸੀਂ ਗੱਲਬਾਤ ਕੀਤੀ ਸ਼ਰਮਾ ਜੀ ਨਾਲ, ਜੋ ਕਿ ਇਲੈਕਟ੍ਰੋਨਿਕ ਗੁੱਡਸ ਦਾ ਸ਼ੋਰੂਮ ਚਲਾਉਂਦੇ ਹਨ। ਉਹ ਸਵੇਰੇ ਸਾਢੇ ਪੰਜ ਵਜੇ ਆਪਣੇ ਘਰੋਂ ਨਿਕਲ ਜਾਂਦੇ ਹਨ ਸਟਰੀਟ ਡੌਗ ਦੀ ਸੇਵਾ ਲਈ। ਇਹਨਾਂ ਦੇ ਤੁਸੀਂ ਦੇਖਿਆ, ਇਹਨਾਂ ਦੇ ਅੱਖਾਂ ਵਿੱਚ ਹੰਝੂ ਵੀ ਆਏ ਨੇ ਤੇ ਇਹ ਕਹਿ ਰਹੇ ਨੇ ਇਹਨਾਂ ਦੇ ਬੇਜ਼ੁਬਾਨਾਂ ਦੀ ਮਦਦ ਕਰੋ, ਇਹਨਾਂ ਨੂੰ ਵੀ ਮਦਦ ਦੀ ਲੋੜ ਆ, ਇਹਨਾਂ ਨੂੰ ਵੀ ਭੁੱਖ ਲੱਗਦੀ ਆ। ਆਪਾਂ ਅਕਸਰ ਘਰਾਂ ਵਿੱਚ ਲੱਖਾਂ ਦੇ, ਹਜ਼ਾਰਾਂ ਦੇ ਕੁੱਤੇ ਰੱਖ ਲੈਂਦੇ ਹਾਂ, ਪਰ ਇਹਨਾਂ ਨੂੰ ਰੋਟੀ ਪਾਉਣ ਲੱਗੇ ਸੋਚਦੇ ਹਾਂ। ਇਹਨਾਂ ਨੂੰ ਜੇ ਇੱਕ ਰੋਟੀ ਪਾ ਦਈਏ ਤਾਂ ਇਹ ਤੁਹਾਡੀ ਲਈ ਇੰਨੀ ਵਫਾਦਾਰੀ ਕਰਨਗੇ ਕਿ ਤੁਹਾਡੇ ਘਰ ਤੋਂ ਪਰੇ ਕਿਤੇ ਨਹੀਂ ਜਾਂਦੇ। ਜਦੋਂ ਵੀ ਇਹ ਬਾਹਰ ਜਾਂਦੇ ਨੇ ਤਾਂ ਇਹ ਸਟਰੀਟ ਡੌਗ ਇਹਨਾਂ ਦੇ ਆਲੇ ਦੁਆਲੇ ਇਹਨਾਂ ਨੂੰ ਲਾਡ ਕਰਦੇ ਨੇ।